ਲਓ ਜੀ, ਪੰਡਿਤ ਜੀ ਬੈਠੇ ਆ ਤੇ ਲੱਖਾਂ ਦੇ ਇਨਾਮ ਲੱਗ ਚੁੱਕੇ ਆ ਜਿਹੜੇ ਇਹਨਾਂ ਤੋਂ ਟਿਕਟਾਂ ਖਰੀਦੀਆਂ ਸੀ, ਜੋ ਭਵਿੱਖਬਾਣੀ ਕੀਤੀ ਸੀ। ਤਾਂ ਕਿੰਨਾ ਨੰਬਰ ਜਿਹਨੂੰ ਲੱਖਾਂ ਦੇ ਇਨਾਮ ਲੱਗੇ ਆ? ਪੰਡਿਤ ਜੀ, ਕੀ ਹਾਲ ਹੈ ਜੀ? ਠੀਕ ਹੋ?
ਬਹੁਤ ਵਧੀਆ ਜੀ, ਕਿਰਪਾ ਤੁਹਾਡੀ ਵੀਰੇ।
ਸਿਹਤਾਂ ਠੀਕ ਹੈ?
ਐਨ ਕਿਰਪਾ ਤੁਹਾਡੀ।
ਤੇ ਕੀ ਕਹਿਣਾ ਚਾਹੋਗੇ ਜੋ ਤੁਹਾਡੇ ਕੋਲੇ ਕਸਟਮਰ ਆਉਂਦੇ ਆ, ਮਤਲਬ ਸਭ ਤੋਂ ਜ਼ਿਆਦਾ ਤੁਹਾਡੇ ਇੱਥੇ ਲੋਕ ਆਉਂਦੇ ਆ ਕ੍ਰਿਕਟ?
ਹਾਂਜੀ।
ਕਿਹਨੂੰ ਲੱਗੀ ਆ ਤੇ ਕਿੰਨੇ ਪੈਸੇ ਲੱਗੇ ਆ ਜੀ?
ਇੱਕ ਤਾਂ ਸਾਡੇ ਕੋਲ ਪਹਿਲਾਂ ਬੰਦਾ ਗਾਇਬ ਹੋ ਗਿਆ ਸੀ, ਨੰਬਰ ਗਲਤ ਲਿਖਿਆ ਗਿਆ ਸੀ।
ਅੱਛਾ।
ਇਹ ਬੰਦਾ ਵੀ ਆ ਗਿਆ ਜੀ ਸਾਡੇ ਕੋਲ।
5 ਲੱਖ ਵਾਲਾ।
5 ਲੱਖ ਰੁਪਏ ਦਾ, ਠੀਕ ਹੈ ਜੀ, ਟਿਕਟ।
ਇਹ ਹੈਗਾ 925036, ਹੈ ਨਾ?
925037, ਵਿਸਾਖੀ 'ਚ ਲੱਗਿਆ ਸੀ।
ਅੱਛਾ।
ਉਸ ਤੋਂ ਬਾਅਦ ਵਿੱਚ ਸਾਡੇ ਕੋਲ ਲੱਗਿਆ ਜੀ ਇਨਾਮ ਆਹ ਵਾਲਾ 27/4 ਨੂੰ।
ਅੱਛਾ।
ਠੀਕ ਹੈ ਜੀ, 25 ਗੁਣਾ 9000, 2,25,000 ਦਾ ਪ੍ਰਾਈਜ਼ ਲੱਗਿਆ 90931 ਨੰਬਰ ਤੇ।
90931 ਨੰਬਰ।
ਹਾਂਜੀ।
ਇਹ ਟਿਕਟ ਨੰਬਰ ਹੈ।
ਇਹ ਸੈਕੰਡ ਪ੍ਰਾਈਜ਼ ਹੁੰਦਾ 9000 ਤੇ, 25 ਸੀਰੀਜ਼ ਚ ਲੱਗਿਆ, ਜਿਹੜੀ 25 ਨਾਲ 2,25,000 ਤੇ ਪੂਰੇ ਪੈਸੇ ਮਿਲੇ ਨੇ ਜੀ ਕਸਟਮਰ ਨੂੰ।
ਇਹ ਤੁਸੀਂ ਪੈਸੇ ਮਤਲਬ ਕੱਟਦੇ ਨਹੀਂ ਟੈਕਸ?
ਵੀਰੇ, ਅਸੀਂ ਕਾਹਦਾ ਟੈਕਸ ਕੱਟਣ ਵਾਲੇ, ਅਸੀਂ ਕੌਣ ਹੁੰਦੇ ਹਾਂ ਵੀਰੇ? ਸਾਡਾ ਕੀ ਅਧਿਕਾਰ ਹੈ ਟੈਕਸ ਕੱਟਣ ਦਾ, ਇਹ ਦੱਸੋ? ਟੈਕਸ ਕੱਟੂਗੀ ਗਵਰਨਮੈਂਟ, ਜੇ ਗਵਰਨਮੈਂਟ ਕੋਲ ਟਿਕਟ ਕਲੇਮ ਹੁੰਦੀ ਆ। ਜਿਹੜੇ ਛੋਟੇ ਪ੍ਰਾਈਜ਼ ਨੇ 9000 ਦੇ ਤੇ ਕੋਈ ਟੈਕਸ ਨਹੀਂ ਹੈਗਾ ਜੀ, ਪ੍ਰੋਪਰ ਪੈਸਾ ਮਿਲਦਾ। ਜੇ ਤੁਹਾਡਾ 10,000 ਤੋਂ ਪਲੱਸ ਪ੍ਰਾਈਜ਼ ਲੱਗਦਾ ਸਿੰਗਲ ਟਿਕਟ ਤੇ, ਤਾਂ ਤੁਹਾਡਾ ਕਟੌਤੀ ਹੋਊਗੀ, ਟਿਕਟ ਕਲੇਮ ਹੋਊਗੀ। ਜੇਕਰ ਤੁਹਾਨੂੰ ਕੋਈ ਕਹੇ, ਮੰਨ ਲਓ 5 ਸੀਰੀਜ਼ 45,000 ਲੱਗ ਗਿਆ ਜਾਂ 25 ਸੀਰੀਜ਼ 2,25,000 ਲੱਗ ਗਿਆ, ਤਾਂ ਪੂਰੇ ਪੈਸੇ ਮਿਲਣਗੇ। ਹੁਣ ਜੇ ਮੰਨ ਲਓ ਬਠਿੰਡੇ ਦੇ ਵਿੱਚ ਹੀ 45,000 ਦਾ ਇਨਾਮ ਲੱਗ ਗਿਆ ਕਿਸੇ ਕੋਲੋਂ, ਠੀਕ ਹੈ, ਤਾਂ ਜਿਹਨੂੰ ਵੀ ਲੱਗਿਆ ਤਾਂ 45,000 ਰੁਪਏ ਪੂਰਾ ਮਿਲੂ ਵੀਰੇ, ਨਾ ਕਿ ਉਹਦੇ ਵਿੱਚ 2200 2500 ਕੱਟਿਆ ਜਾਊਗਾ। ਸਾਨੂੰ ਤਾਂ ਸਰਕਾਰ ਐਕਸਟਰਾ ਦਿੰਦੀ ਆ ਉੱਪਰ ਨਾ, ਅਸੀਂ ਕਿਉਂ ਕੱਟੀਏ?
ਕੱਟ ਲੈਂਦੇ ਟੈਕਸ ਨਾਲ।
ਟੈਕਸ ਇਹ ਕੌਣ ਕੱਟਣ ਵਾਲਾ, ਇਹ ਕੌਣ ਹੁੰਦੇ ਨੇ ਵੀਰੇ, ਦੱਸੋ ਮੈਨੂੰ।
ਤੁਹਾਨੂੰ ਸਰਕਾਰ
ਤੁਸੀਂ ਉਹਨਾਂ ਤੋਂ, ਤੁਸੀਂ ਦੇਖੋ ਪੱਤਰਕਾਰ ਹੋ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਵੀ ਤੁਸੀਂ ਕੌਣ ਹੁੰਦੇ ਹੋ ਟੈਕਸ ਕੱਟਣ ਵਾਲੇ ਵੀ। ਹੈ ਕਿਸੇ ਕੋਲ ਅਥਾਰਟੀ ਮੈਂ ਟੈਕਸ ਕੱਟ ਲੂੰਗੇ ਤਾਂ?
ਇਹ ਤਾਂ ਕਹਿੰਦੇ ਫਿਰ ਸਰਕਾਰ ਕੱਟ ਕੇ ਦਿੰਦੀ ਹੈ, ਜੇ ਮੰਨ ਲਓ।
ਸਰਕਾਰ ਤਾਂ ਕੱਟ ਕੇ ਦਊਗੀ ਜੀ, ਜੇ ਟਿਕਟ ਕਲੇਮ ਹੁੰਦੀ ਆ, ਟਿਕਟ ਜਮ੍ਹਾਂ ਹੁੰਦੀ ਆ, ਫਾਰਮ ਭਰਿਆ ਜਾਂਦਾ, ਤੁਹਾਡਾ ਕੈਂਸਲ ਚੈੱਕ ਲੱਗਦਾ, ਨਾਲ ਐਫੀਡੇਵਿਟ ਲੱਗਦਾ, ਤੁਹਾਡੀ ਅਟੈਸਟਿੰਗ ਫੋਟੋਆਂ ਲੱਗਦੀਆਂ ਨੇ, ਟਿਕਟ ਜਮ੍ਹਾਂ ਹੁੰਦੀ ਆ, 20-22 ਦਿਨ ਬਾਅਦ ਪੈਸਾ ਆਉਂਦਾ ਅਕਾਊਂਟ 'ਚ ਕੱਟ ਕੇ, ਉਹ ਗਵਰਨਮੈਂਟ ਦਿੰਦੀ ਆ। ਹੁਣ ਜੇ ਟਿਕਟ ਦੇਤੀ, 9000 ਰੁਪਇਆ ਲੱਗਿਆ, ਉਹ 'ਚੋਂ 900 ਕੱਟ ਲਿਆ, ਉਹ ਤਾਂ ਗਲਤ ਹੈ ਜੀ। 9000 ਪੂਰਾ ਮਿਲੂਗਾ ਜੀ।
ਹੁਣ ਤੁਸੀਂ ਜੋ ਭਵਿੱਖਬਾਣੀ ਕਰਦੇ ਨੇ, ਸੱਚ ਹੋ ਜਾਂਦੇ, ਕੀ ਕਾਰਨ ਕੀ ਹੈ, ਕਿਉਂ ਇਹ?
ਦੇਖੋ, ਅਸੀਂ ਝੂਠ ਨਹੀਂ ਬੋਲਦੇ, ਸੱਚ ਬੋਲਾਂਗੇ ਹਮੇਸ਼ਾ। ਇਸ ਵਾਰ ਭਵਿੱਖਬਾਣੀ ਕਰੀ ਸੀ ਮੈਂ ਧਨੂ ਰਾਸ਼ੀ ਤੇ ਮਕਰ ਰਾਸ਼ੀ, ਮੇਰੀ ਭਵਿੱਖਬਾਣੀ ਇਸ ਵਾਰ ਝੂਠੀ ਗਈ ਆ ਬਈ। ਆਪਾਂ ਸਿੱਧੀ ਦੇਖੋ, ਜਿਹੜੀ ਗੱਲ ਸੱਚ ਆ, ਸੱਚ ਕਹਾਂਗੇ। ਮੇਰੀ ਭਵਿੱਖਬਾਣੀ ਇਸ ਵਾਰ ਝੂਠੀ ਗਈ ਆ, ਧਨੂ ਤੇ ਮਕਰ ਰਾਸ਼ੀ ਇਨਾਮ ਨਹੀਂ ਲੱਗਿਆ। ਪਰ ਜੋ ਮੈਂ ਭਵਿੱਖਬਾਣੀ ਪਹਿਲਾਂ ਕਰੀ ਸੀ ਇਸ ਤੋਂ, ਉਹ ਮੇਰੀ ਰਾਸ਼ੀ ਚੱਲ ਗਈ, ਤੁਲਾ 'ਚ ਜ਼ਰੂਰ ਲੱਗ ਗਿਆ।
ਤੁਲਾ 'ਚ ਲੱਗ ਗਿਆ।
ਤਰਸੇਮ ਸਿੰਘ ਆ, ਸਬਜ਼ੀ ਦਾ ਕੰਮ ਕਰਦਾ, ਉਸ ਨੂੰ ਇਨਾਮ ਲੱਗਿਆ। ਤੇ ਬਾਕੀ ਮੈਂ ਦੇਖਦਾ ਸ਼ਾਇਦ ਮੇਰੇ ਕੋਲ ਇਮੇਜ ਵੀ ਹੋਵੇ ਉਹਦੀ। ਆਹ ਦੇਖੋ,
ਅੱਛਾ, ਇਹ
6 ਕਰੋੜ ਰੁਪਏ ਦਾ ਮਾਲਕ ਬਣਿਆ ਜੀ, 68 ਸਾਲ ਦੀ ਉਮਰ ਹੈ ਇਹਨਾਂ ਦੀ।
ਸਬਜ਼ੀ ਵੇਚਣ ਵਾਲਾ ਵੀ।
ਹਾਂਜੀ, ਹੁਸ਼ਿਆਰਪੁਰ।
6 ਕਰੋੜ ਰੁਪਏ ਦੀ ਲੱਗੀ ਲਾਟਰੀ।
ਤੁਲਾ ਰਾਸ਼ੀ ਇਹਨਾਂ ਦੀ।
ਤੁਲਾ।
ਠੀਕ ਹੈ।
ਇਹ ਹੁਸ਼ਿਆਰਪੁਰ ਆਇਆ, ਆਪਣੇ ਪੰਜਾਬ 'ਚ ਨਹੀਂ ਆਇਆ।
ਹਾਂਜੀ, ਜਿਹੜਾ ਮੈਂ ਜਾਣੀ ਭਵਿੱਖਬਾਣੀ ਕਰੀ ਆ, ਮੇਰੇ ਕੋਲ ਵਿਸਾਖੀ 'ਚ 5 ਲੱਖ ਦਾ ਲੱਗਿਆ, ਇਹ ਮਕਰ ਨੂੰ ਲੱਗਿਆ ਜੀ। ਠੀਕ ਹੈ, ਦੇਖੋ ਕਈ ਵਾਰ ਸੰਕੇਤ ਸਾਡੇ 'ਚ ਵੀ ਘਾਟ ਰਹਿ ਜਾਂਦੀ ਹੈ ਨਾ, ਅਸੀਂ ਝੂਠ ਨਹੀਂ ਬੋਲਦੇ।
ਪੰਜਾਬ 'ਚ ਹੀ ਪੈਂਦਾ ਹੁਸ਼ਿਆਰਪੁਰ?
ਹਾਂਜੀ, ਪੰਜਾਬ 'ਚ ਆ ਸਰ, ਪੰਜਾਬ 'ਚ ਆ, ਹਾਂਜੀ।
ਹੁਸ਼ਿਆਰਪੁਰ ਦੇ ਵਿੱਚ ਆਇਆ।
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ ਜੀ।
ਹਾਂਜੀ।
3 ਤਰੀਕ ਨੂੰ ਆਹ ਵਾਲੀ ਟਿਕਟ ਦਾ ਡਰਾਅ ਹੋਣ ਜਾ ਰਿਹਾ।
3 ਤਰੀਕ ਨੂੰ?
ਹਾਂਜੀ।
ਅੱਛਾ।
ਇਹ 1 ਕਰੋੜ ਰੁਪਏ ਦਾ ਪ੍ਰਾਈਜ਼ ਹੈ ਜੀ।
1 ਕਰੋੜ ਦਾ।
ਠੀਕ ਹੈ, ਜਿਹੜੇ ਵੀ ਨੇ ਬਠਿੰਡਾ ਵਾਸੀ ਨੇ ਟਿਕਟ ਲੈਣੀ ਆ ਇਹ, ਉਹ ਇੱਥੋਂ ਲਿਆ ਸਕਦਾ 3 ਤਰੀਕ ਤੱਕ, ਜੇਕਰ ਸਟਾਕ ਅਵੇਲੇਬਲ ਹੋਵੇ। ਸਿਰਫ ਤੇ ਸਿਰਫ 20,000 ਟਿਕਟ ਛਪੀ ਹੈ।
ਅੱਛਾ, 20,000 ਟਿਕਟ ਹੈ ਸਿਰਫ?
ਹਾਂ, 20,000 ਟਿਕਟ ਪ੍ਰਿੰਟ ਹੋਈ ਹੈ, ਜਿਹਦੇ ਵਿੱਚੋਂ ਇਨਾਮ ਲੱਗਣਾ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ, 2000 ਦੀ ਟਿਕਟ ਆ, ਜਿਨ੍ਹਾਂ ਦੀ ਜੇਬ ਬਜਟ ਦਿੰਦੀ ਆ। ਸ਼ਨੀਵਾਰ ਨੂੰ 3 ਤਰੀਕ ਨੂੰ ਮੈਂ ਹੋਊਂਗਾ ਲੁਧਿਆਣੇ, ਉੱਥੇ ਮੇਰੇ ਕੋਲ ਪਾ ਸਕਦੇ ਨੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਮਿਲੂੰਗਾ ਮਲੇਰਕੋਟਲੇ। ਬਾਕੀ ਮੇਰਾ ਸਟਾਕ ਉਰੇ ਲੜਕਾ ਹੁੰਦਾ ਆਪਣੇ ਬਠਿੰਡੇ ਜੌਬ ਕਰਦਾ ਆਪਣਾ ਮੈਨੇਜਰ ਸਾਹਿਬ, ਉਹਨਾਂ ਤੋਂ ਤੁਸੀਂ ਟਿਕਟ ਪਰਚੇਜ ਕਰ ਸਕਦੇ ਹੋ।
ਐਤਕੀ ਹੋ, ਅੱਛਾ, ਇਹ ਕਿਹਨੂੰ ਨਿਕਲਣਾ ਐਤਕੀ ਕੋਈ?
ਕੁੰਭ ਰਾਸ਼ੀ ਜੀ, ਕੁੰਭ ਚੱਲ ਪਈ ਦੁਬਾਰੇ, ਕੁੰਭ ਰਾਸ਼ੀ ਚੱਲ ਪਈ। ਤੇ ਜਿਹੜੀ 24/5 ਦਾ ਡਰਾਅ ਆ 500 ਵਾਲੀ ਦਾ, ਉਹ ਜਾਣਾ ਆਪਣੇ ਕੰਨਿਆ ਰਾਸ਼ੀ ਦੇ ਵਿੱਚ। ਬਾਕੀ ਇੱਕ ਆਹ ਟਿਕਟ ਆ ਗਈ ਦੇਖੋ, ਇਹਦੇ ਨਾਲ ਹੀ 1000 ਰੁਪਏ ਟਿਕਟ ਆ ਜੀ ਇਹ, 7 ਜੂਨ ਦਾ ਡਰਾਅ ਆ।
50 ਲੱਖ। ਇਹ ਕਿੰਨੇ ਕੁ?
ਇਹ ਵੀ 20,000 ਛਪੀ ਆ ਜੀ। ਸਕੀਮਾਂ ਬਹੁਤ ਵਧੀਆ ਦੇ ਰਹੀ ਆ ਗਵਰਨਮੈਂਟ। 1000 ਰੁਪਏ ਟਿਕਟ ਆ, 20,000 ਇਹ ਛਪੀ ਆ, ਇਹਦਾ 7 ਜੂਨ ਨੂੰ ਡਰਾਅ ਆ। ਹਰ ਇੱਕ ਕਾਊਂਟਰ ਤੇ ਮੇਰਾ ਸਟਾਕ ਅਵੇਲੇਬਲ ਮਿਲੂਗਾ ਜਿੱਥੇ ਪੰਡਤ ਦੀ ਟਿਕਟ ਮਿਲੀ ਆ।
ਬਸ ਥੋੜਾ, ਸਭ ਤੋਂ ਜ਼ਿਆਦਾ ਇਨਾਮ ਤੁਹਾਡੇ ਕੋਲ ਹੀ ਲੱਗਦੇ?
ਦੇਖੋ ਜੀ, ਤੁਹਾਡੇ ਜਰੀਏ ਇੱਕ ਸੁਨੇਹਾ ਦਿੰਨਾ, ਵੈਸੇ ਮੈਂ ਬੋਲਣਾ ਚਾਹੁੰਦਾ ਨਹੀਂ ਸੀ ਪਰ ਬੋਲ ਰਿਹਾ। ਪੰਡਤ ਲਾਟਰੀ ਏਜੰਸੀ ਇਹੋ ਜਿਹੀ ਏਜੰਸੀ ਹੈ ਜਿਹਨੇ ਵੱਡੇ ਮਗਰਮੱਛਾਂ ਨੂੰ ਹੱਥ ਪਾਇਆ।
ਅੱਛਾ।
ਠੀਕ ਹੈ, ਪਰਦੇ ਫਾਸ ਕਰੇ ਨੇ, ਸੱਚ ਬੋਲਿਆ ਲੋਕਾਂ ਦੇ ਚੁੱਭਦੇ ਨੇ। ਪਰ ਕਈ ਲੋਕਾਂ ਦੇ, ਲੁਧਿਆਣੇ ਦੇ ਕਿਸੇ ਬੰਦੇ ਦੇ ਮੇਰਾ 5 ਲੱਖ ਰੁਪਏ ਵਾਲੀ ਲਾਟਰੀ ਦਾ ਢੋਲ ਵੱਜਦਾ ਚੁੱਭਿਆ।
ਅੱਛਾ।
ਢੋਲ ਵੱਜਦਾ। ਉਸਨੇ ਇੰਟਰਵਿਊ ਦੇ ਵਿੱਚ ਕਿਹਾ ਵੀ ਡੇਟ ਆਫ ਬਰਥ ਵਾਲੇ ਕਿੱਥੇ ਗਏ? ਸਾਡੇ ਕੋਲੋਂ 20 ਲੱਖ ਦਾ ਇਨਾਮ ਲੱਗਿਆ, ਡੇਟ ਆਫ ਬਰਥ ਵਾਲੇ ਕੋਲ ਕਿੱਥੇ ਗਏ? 5 ਲੱਖ ਦਾ ਢੋਲ ਵਜਾਈ ਜਾਂਦੇ ਨੇ। ਦੇਖੋ, ਉਹਨਾਂ ਦੇ ਸਾਡਾ ਢੋਲ ਵੱਜਿਆ। ਕੀ ਗੱਲ ਭਾਈ, ਉਹਨਾਂ ਨੇ ਠੇਕਾ ਲੈ ਲਿਆ ਢੋਲ ਵਜਾਉਣ ਦਾ? ਤੁਸੀਂ ਹੁਣ ਠੇਕਾ ਨਹੀਂ ਲੈਤਾ ਢੋਲ ਵਜਾਉਣ ਦਾ, ਹੁਣ ਪੰਡਤ ਇਸ ਲਾਈਨ ਦੇ ਵਿੱਚ ਹੈ। ਪਹਿਲਾਂ ਹੈਗਾ ਸੀ ਠੇਕਾ, ਬਾਕੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਠੀਕ ਹੈ। ਅਸੀਂ ਇਹ ਨਹੀਂ ਕਹਿੰਦੇ ਤੁਹਾਡੇ ਕੋਲ ਢੋਲ ਨਾ ਵੱਜੇ, ਵੱਜੇ। ਜੇ ਤੁਸੀਂ ਕਹਿੰਦੇ ਹੋ 20 ਲੱਖ ਦਾ ਪ੍ਰਾਈਜ਼ ਤੁਹਾਡੇ ਕੋਲ ਲੱਗਿਆ, ਬਾਈ ਜੀ, ਸਾਡੇ ਕੋਲ ਵੀ 20 ਲੱਖ, 10 ਲੱਖ, 5 ਲੱਖ ਪ੍ਰਾਈਜ਼ ਲੱਗਿਆ। ਉਹ ਮੈਂ ਤਾਂ ਕਹਿਣਾ ਕਿਉਂਕਿ ਭਨੋਟ ਸਾਹਿਬ ਦੀ ਚੇਅਰ ਤੇ ਬਹਿਣਾ ਮੈਂ ਜਾ ਕੇ, ਤਾਂ ਭਨੋਟ ਸਾਹਿਬ ਦਾ ਹੱਕ ਕਹਿਣਾ ਵੀ ਮੇਰੇ ਕੋਲ ਲੱਗਿਆ। ਠੀਕ ਹੈ, ਬਾਕੀ ਜਿਨ੍ਹਾਂ ਨੂੰ ਤੁਸੀਂ ਟਾਰਗੇਟ ਕਰਦੇ ਹੋ, ਉਹ ਬੰਦੇ ਨੇ ਭਨੋਟ ਸਾਹਿਬ, ਜਿਨ੍ਹਾਂ ਤੋਂ ਤੁਸੀਂ ਕਿਸੇ ਟਾਈਮ ਟਿਕਟਾਂ ਲੈਂਦੇ ਹੋ ਤੁਸੀਂ ਖੜ ਕੇ ਜੀ ਬਾਹਰ ਕਾਊਂਟਰ ਤੇ। ਠੀਕ ਹੈ, ਪ੍ਰਮਾਤਮਾ ਨੇ ਤੁਹਾਨੂੰ ਤਰੱਕੀ ਬਖਸ਼ੀ ਹੈ, ਉਹਨੂੰ ਆਪਣੀ ਤਰੱਕੀ ਰੱਖੋ, ਹੰਕਾਰ ਨਾ ਕਰੋ, ਮਾਣ ਕਰੋ। ਇਹ ਤੁਹਾਡਾ ਹੰਕਾਰ ਬੋਲਿਆ ਸੀ ਵੀ ਢੋਲ ਵਜਾ ਰਿਹਾ ਉਹ। ਬਾਈ ਜੀ, ਮੇਰਾ 5 ਲੱਖ ਲੱਗਿਆ, ਮੈਨੂੰ ਬਹੁਤ ਵਧੀਆ, ਮੈਨੂੰ ਖੁਸ਼ੀ ਆ, ਲੱਗਿਆ ਤਾਂ ਸਹੀ ਨਾ।
ਕਿਸੇ ਦਾ ਗੁੱਡ ਲੱਕ ਚਾਰਜ ਤਾਂ ਨਹੀਂ ਕੱਟਦੇ ਅਸੀਂ ਕਿਸੇ ਦੀਆਂ। ਅਸੀਂ ਇਹ ਤਾਂ ਨਹੀਂ ਕਿ ਵੀ 2000 ਵਾਲੀਆਂ ਟਿਕਟਾਂ ਪਈਆਂ ਨੇ। ਹੁਣ ਤੁਹਾਨੂੰ ਮੈਂ ਗੱਲ ਕਲੀਅਰ ਕਰਦਾ, ਇੱਕ ਮੇਰੇ ਕੋਲ ਟਿਕਟਾਂ ਜੇ ਕਹੋ ਮੈਂ ਦਿਖਾ ਵੀ ਦਿੰਨਾ। ਉਸ ਬੰਦੇ ਜਿਹੜਾ ਕਹਿੰਦਾ ਢੋਲ ਵੱਜਦਾ, ਉਹਦੀ ਟਿਕਟਾਂ 2 ਮਹੀਨੇ ਤੋਂ ਉੱਪਰ ਹੋ ਗਈਆਂ, ਗਾਹਕ ਨੂੰ ਫੋਨ ਵੀ ਨਹੀਂ ਕਰਿਆ ਉਹਨੇ।
ਅੱਛਾ।
ਅੱਜ ਮੈਂ ਕੈਸ਼ ਕਰੀ ਹੈ, ਜੇ 2 ਦਿਨ ਹੋਰ ਉੱਪਰ ਉਹ ਵੀ ਲੰਘੇ ਹੋਏ ਨੇ, ਸ਼ਾਇਦ ਕਲੇਮ ਮਿਲੇਗਾ ਅੱਗੇ ਤੋਂ।
ਨਹੀਂ, ਇਹ ਕਿੰਨੇ ਚਿਰ ਦਾ ਹੁੰਦਾ ਕਲੇਮ ਜੀ?
ਇੱਕ ਮਹੀਨੇ ਦੇ ਵਿੱਚ ਜੀ ਪ੍ਰੋਸੈਸ ਹੈ ਇਹਦਾ, 30 ਦਿਨਾਂ ਦੇ ਵਿੱਚ ਵਿੱਚ ਆਪਦਾ ਕਲੇਮ ਲੈਣਾ ਹੁੰਦਾ, ਚਾਹੇ ਇਨਾਮ ਛੋਟਾ ਚਾਹੇ ਵੱਡਾ, ਜੇ ਵੱਡਾ ਤਾਂ ਜਮ੍ਹਾਂ ਕਰਵਾਉਣੀ ਪੈਂਦੀ ਹੈ ਟਿਕਟ।
ਤਾਂ ਉਹ ਕਿੰਨੇ ਕਾਊਂਟਰ ਹੋ ਗਏ ਆਪਣੇ ਪੰਜਾਬ ਦੇ ਵਿੱਚ?
ਕਾਊਂਟਰ ਸਾਰੇ ਹੋ ਗਏ ਜੀ, ਤੇ ਪ੍ਰਮਾਤਮਾ ਸੁੱਖ ਰੱਖੇ, ਸਾਰੇ ਕਾਊਂਟਰਾਂ ਦਾ ਸੈਟਅਪ ਇਹੋ ਜਿਹਾ ਕਰਨ ਜਾ ਰਹੇ ਆ, ਕਿਉਂਕਿ ਜਿਹੜਾ ਉਹਨਾਂ ਨੇ ਗੱਲ ਕਹੀ ਹੈ ਢੋਲ ਵੱਜਿਆ, ਆਹ ਕਰਿਆ, ਸਾਡੇ ਇੱਥੇ ਲੱਗੀ ਆ। ਬਾਈ ਜੀ, ਪੰਡਤ 7 ਦੇ 7 ਦਿਨ ਲੁਧਿਆਣੇ ਕਰਨ ਜਾ ਰਿਹਾ ਤੇ ਤੁਹਾਡੇ ਬਰਾਬਰ ਕਰੂਗਾ, ਫਿਰ ਦੇਖਾਂਗੇ ਢੋਲ ਕਿੱਥੇ ਵੱਜਦਾ। ਠੀਕ ਹੈ ਨਹੀਂ? ਤੁਸੀਂ ਅਜੇ ਠੀਕ ਹੈ, ਤੁਸੀਂ 40 ਸਾਲਾਂ ਦੇ ਵਿੱਚ ਮੇਰੇ ਬਰਾਬਰ ਮੁਕਾਬਲਾ ਕਰੋ। ਤੁਸੀਂ 40 ਸਾਲਾਂ 'ਚ ਕਿੰਨੇ ਲੱਖਪਤੀ ਬਣਾਏ ਨੇ ਤੇ ਮੈਂ 2 ਸਾਲਾਂ 'ਚ ਕਿੰਨੇ ਬਣਾਏ ਨੇ, ਮੇਰੇ ਨਾਲ ਮੁਕਾਬਲਾ ਤਾਂ ਜੋੜੋ ਨਾ, 2 ਸਾਲਾਂ ਦਾ ਟਾਰਗੇਟ ਰੱਖੋ। ਜਦ ਮੈਨੂੰ 40 ਸਾਲ ਹੋ ਗਏ, ਫਿਰ ਦੇਖੋ ਕੀ ਬਣਦਾ।
ਹੁਣ ਤੱਕ ਕਿੰਨੇ ਕਰੋੜਪਤੀ ਤੇ ਲੱਖਪਤੀ ਬਣ ਗਏ ਹੋਣਗੇ ਤੁਹਾਡੇ?
ਮੇਰੇ ਕੋਲ 44 ਜੀ।
44।
ਜੇਕਰ ਸਾਡੀ ਮੇਨ ਏਜੰਸੀ ਦਾ ਕਰੀਏ, ਜਿਨ੍ਹਾਂ ਦੇ ਉਹ ਖਿਲਾਫ ਬੋਲਦੇ ਨੇ, ਤਾਂ ਉਹਨਾਂ ਕੋਲੋਂ 152 ਕਰੋੜਪਤੀ ਹੋ ਚੁੱਕੇ ਨੇ ਜੀ ਪਲੱਸ, ਤੇ 1000 ਤੋਂ ਪਲੱਸ ਲੱਖਪਤੀ ਹੋ ਚੁੱਕੇ ਨੇ, ਤੇ ਕਿਸੇ ਟਾਈਮ ਉਹ ਸਾਡੇ ਕੋਲ ਹੀ ਟਿਕਟਾਂ ਲੈ ਕੇ ਪਰਚੇਜ ਕਰਕੇ ਵੇਚਦੇ ਸੀ। ਅੱਜ ਉਹ ਸਾਡੇ ਖਿਲਾਫ ਹੀ ਬੋਲਦੇ ਨੇ। ਹੁਣ ਇਹਨਾਂ ਨੂੰ ਆਪਾਂ ਕੀ ਕਹਾਂਗੇ? ਠੀਕ ਹੈ ਜੀ।
ਮੰਗਲਵਾਰ ਨੂੰ ਪੰਡਿਤ ਜੀ, ਹੁਣ ਤੁਸੀਂ ਇੱਥੇ ਕੋਈ ਮੁੰਡਾ ਛੱਡੋਗੇ ਜਾਂ ਆਪ ਆਇਆ ਕਰੋਗੇ?
ਮੈਂ ਆਪ ਹੀ ਆਉਂਗਾ ਜੀ, ਸਾਰੇ ਸਿਸਟਮ ਕਰ ਦਾਂਗੇ, ਅਰੇਂਜਮੈਂਟ ਸਾਰਾ ਕਰ ਦੂੰ, ਆਊਂ ਜ਼ਰੂਰ, ਹਾਜ਼ਰੀ ਜ਼ਰੂਰ ਲਾਉਂਗਾ ਤੇ ਲੁਧਿਆਣੇ ਦੇ ਵਿੱਚ ਵੀ 7 ਦੇ 7 ਦਿਨ ਕਰੂੰਗਾ, ਚਾਹੇ ਮੈਂ 2 ਘੰਟੇ ਦਾ ਟਾਈਮ ਰੱਖਾਂ, ਠੀਕ ਹੈ, ਪਰ ਕਰੂੰ ਜਿੱਦ ਦੇ ਵਿੱਚ। ਫਿਰ ਦੇਖਦੇ ਹਾਂ ਲਾਈਨਾਂ ਕਿੱਧਰ ਲੱਗਦੀਆਂ ਨੇ। ਉਸ ਬੰਦੇ ਨੇ ਚੈਲੰਜ ਕਰਿਆ, ਕਹਿੰਦਾ ਪੰਡਤ ਦਾੜ੍ਹੀ ਦੇ ਹੱਥ ਮਾਰ ਕੇ ਕਹਿੰਦਾ ਜੀ 5000 ਬੰਦਾ ਖੜਾ ਦੂੰ। ਬਾਈ ਖੜਾਊਂਗਾ, ਠੀਕ ਹੈ ਨਹੀਂ? ਮੇਰੇ 'ਚ ਮੇਰਾ ਕੌਨਫੀਡੈਂਸ ਆ, ਮੈਂ ਖੜਾਊਂਗਾ। ਮੇਰੇ ਕੌਨਫੀਡੈਂਸ ਸੀ ਵੀ ਮੈਂ ਢੋਲ ਵਜਾਊਂਗਾ ਤਾਂ ਵਜਾ ਰਿਹਾ। ਤੁਹਾਡੇ ਮਨ 'ਚ ਇਹ ਆ ਵੀ ਸਾਡੇ ਬਰਾਬਰ ਕੋਈ ਆਵੇ ਨਾ, ਅਸੀਂ ਇਕੱਲੀ ਢੋਲ ਵਜਾਈਏ। ਭਰਾਵਾ, ਜਦ ਪ੍ਰਮਾਤਮਾ ਨੇ ਨਾ ਕਿਸੇ ਨੂੰ ਦੇਣਾ ਹੁੰਦਾ ਜਾਂ ਕਿਸੇ ਨੇ ਨਾਂ ਕਰਨਾ ਹੁੰਦਾ ਜਾਂ ਕਿਸੇ ਦਾ ਹੰਕਾਰ ਤੋੜਨਾ ਹੁੰਦਾ, ਤਾਂ ਉਹ ਇੱਕ ਨਾ ਇੱਕ ਬੰਦਾ ਪੈਦਾ ਕਰਦਾ। ਤਾਂ ਤੁਹਾਡਾ ਹੰਕਾਰ ਤੋੜਨ ਲਈ ਪੰਡਤ ਆ ਗਿਆ। ਪ੍ਰਮਾਤਮਾ ਕਿਰਪਾ ਕਰੂਗਾ ਤੇ ਤੁਹਾਡਾ ਹੰਕਾਰ ਫਸਟ ਪ੍ਰਾਈਜ਼ ਕਰੋੜ, 1.5 ਕਰੋੜ, 2.5 ਕਰੋੜ ਵਾਲਾ ਵੀ ਤੋੜਾਂਗੇ, ਹੋ ਸਕੇ ਛੇਤੀ ਤੋੜ ਦਈਏ ਤੇ ਢੋਲ ਪੂਰੇ ਵਜਾਵਾਂਗੇ ਫਿਰ। ਠੀਕ ਹੈ ਜੀ, ਹੋਰ ਦੱਸੋ।